ਸੇਵੇ ਬਹੁਤਾ ਦੁੱਖ ਲਾਗਾ, ਜੁਗ ਚਾਰੇ ਪਰਮਾਈ। ਕਿਹਦੇ ਤੋਂ ਸੇਵੇ ਤੋਂ ਬਿਨਾ? ਸਤਿਗੁਰ ਦੇ ਸੇਵੇ ਤੋਂ ਬਿਨਾ। ਜੇ ਸਤਿਗੁਰ ਦੀ ਸ਼ਰਨ ਚ ਨਹੀਂ ਆਏ ਨਾ, ਇਹਦੇ ਸੇਵੇ ਤੋਂ ਬਿਨਾ ਬਹੁਤਾ ਦੁੱਖ ਲਾਗਾ, ਜੁਗ ਚਾਰੇ ਭਰਮਾਈ, ਭਰਮਣਾ ਪਏਗਾ। ਹਮ ਦੀਨ ਤੁਮ ਜੁਗ ਜੁਗ ਦਾਤੇ, ਸ਼ਬਦੇ ਦੇਹ ਬੁਝਾਈ। ਸ਼ਬਦ ਦੇ ਕੇ ਸਾਡੇ ਅੰਦਰਲੀ ਆਤਮਾ ਨੂੰ ਬੁਝਾ ਦੇ, ਅੰਦਰਲੀ ਆਤਮਾ ਤ੍ਰਿਸ਼ਨਾ ਨੂੰ ਬੁਝ ਜਾਏ। ਹਰ ਜੀਓ ਕਿਰਪਾ ਕਰੋ ਤੁਮ ਪਿਆਰੇ, ਕਿਤੇ ਅਰਦਾਸ ਕਰਨੀ ਆ ਜਾਏ। ਇਹ ਹੈ ਜਿਨ੍ਹਾਂ ਦਾ ਮਨ ਗੁਰੂ ਕੋਲੇ ਵਿਕਿਆ ਹੋਇਆ ਏ। ਉਹ ਕਹਿੰਦੇ ਸੀ ਤਾਂ ਵਿਕੇ ਹੋਏ ਆ, ਤੇ ਵਿਕਿਆ ਹੋਇਆ ਤਾਂ ਫਿਰ ਕੀ ਕਹੇਗਾ? ਹਮ ਕੂਕਰ ਤੇਰੇ ਦਰਬਾਰ। ਉਹ ਕਹਿੰਦੇ ਨੇ ਮਨ ਵੇਚੈ ਸਤਿਗੁਰ ਕੈ ਪਾਸ, ਮਨ ਵੇਚੈ ਸਤਿਗੁਰ ਕੈ ਪਾਸ। ਸਾਰੇ ਜਪੋ। ਮਨ ਵੇਚੈ ਸਤਿਗੁਰ ਕੈ ਪਾਸ, ਮਨ ਵੇਚੈ ਸਤਿਗੁਰ ਕੈ ਪਾਸ। ਹੁਣ ਜਿਹਨੇ ਗੁਰੂ ਕੋਲੇ ਆਪਣਾ ਮਨ ਵੇਚ ਦਿੱਤਾ ਨਾ, ਤਿਸ ਸੇਵਕ ਕੇ ਕਾਰਜ ਰਾਸ। ਸਾਰੇ ਰਾਸ ਨੇ। ਕਿਉਂ ਰਾਸ ਕਰ? ਕੱਲ ਪੜਿਆ ਨਾ ਫਿਰ ਆ ਦੇਖੋ, ਇਉਂ ਰਾਸ ਕੀਤੇ ਸੀ। ਮੈਂ ਇੱਕ ਵਾਰੀ ਫੇਰ ਪੜਦਾ, ਸਤਿਗੁਰ ਸਿੱਖ ਕੀ ਹੋਰ ਹੋਰ ਕਾਰਜ ਕੀ ਚਾਹੀਦੇ ਨੇ? ਪ੍ਰਤਪਾਲਣਾ ਸਿੱਖ ਦੀ ਉਹ ਕਰ ਰਿਹਾ। ਅੱਗੇ ਕਹਿੰਦੇ ਸੇਵਕ ਕੋ ਗੁਰ ਸਦਾ ਹੀ ਦਿਆਲ ਹੈ। ਹੋਰ ਕੀ ਮੇਰੇ ਕਾਰਜ ਰਾਸ? ਇਹੀ ਰਾਸ ਨੇ। ਅੱਗੇ ਮਹਾਰਾਜ ਕਹਿੰਦੇ ਸਿੱਖ ਕੀ ਗੁਰ ਦੁਰਮਤ ਮਲ ਹਿਰੈ, ਤੇਰੀ ਖੋਟੀ ਮੱਤ ਨੂੰ ਵੀ ਦੂਰ ਕਰ ਦੇਗਾ। ਹੋਰ ਕਿਵੇਂ ਕਾਰਜ ਰਾਸ? ਇਹੀ ਰਾਸ ਹੁੰਦੇ ਨੇ। ਅੱਗੇ ਮਹਾਰਾਜ ਕਹਿੰਦੇ ਗੁਰ ਬਚਨੀ ਹਰ, ਗੁਰੂ ਦੇ ਉਪਦੇਸ਼ ਮੰਨ ਕੇ ਹਰ ਹਰ ਜਪਣ ਲੱਗ ਜਾਂਦਾ ਹੈ। ਹੋਰ ਕਿਵੇਂ ਕਾਰਜ ਰਾਸ ਕਰੇ? ਇਹੀ ਹੈ। ਗੁਰੂ ਮਹਾਰਾਜ ਕਹਿੰਦੇ ਸਤਿਗੁਰ ਸਿੱਖ ਕੇ ਬੰਧਨ ਕਾਟੇ, ਹੋਰ ਕਿਵੇਂ ਰਾਸ ਹੋਊਗਾ? ਬੰਧਨ ਵੀ ਕੱਟ ਦਿੱਤੇ। ਤੇ ਗੁਰ ਕਾ ਸਿੱਖ ਫਿਰ ਵਿਕਾਰਾਂ ਤੋਂ ਹਟੇ। ਫਿਰ ਮਹਾਰਾਜ ਕਹਿੰਦੇ ਫਿਰ ਹੋਰ ਕਿਰਪਾ ਕਰ ਦਿੰਦਾ, ਸਤਿਗੁਰ ਸਿੱਖ ਕੋ ਨਾਮ ਧਨ ਦੇ, ਨਾਮ ਧਨ। ਹੋਰ ਕਿਵੇਂ ਕਾਰਜ ਰਾਸ ਕਰੇ? ਆਈਏ। ਪਰ ਜਿਹਦਾ ਮਨ ਵਿਕਿਆ ਹੋਇਆ ਹੈ, ਜਿਹੜਾ ਗੁਰੂ ਕੋਲੇ ਵਿਕ ਗਿਆ, ਇਸ ਦਰ ਤੇ ਵਿਕਿਆ ਹੋਇਆ ਹੈ, ਉਹ ਕਹਿੰਦਾ ਮੈਂ ਇੱਥੇ ਦਰ ਦਾ ਕੁਛ ਨਹੀਂ, ਆਪਣੇ ਆਪ ਸਕੋ ਕਰ ਕਛ ਨਾ ਜਨਾਬੇ, ਆਪਦੇ ਆਪ ਨੂੰ ਕੁਛ ਨਹੀਂ ਜਣਾਉਂਦਾ ਉਹ ਕਿਸੇ ਦੇ ਅੱਗੇ ਖੜ ਕੇ ਮੈਨੂੰ ਸੁਣੋ, ਮੈਨੂੰ ਦੇਖੋ, ਮੈਂ ਆ ਬੜਾਏ ਨਹੀਂ। ਮਹਾਰਾਜ ਕਹਿੰਦੇ ਅਗਲੀਆਂ ਪੰਕਤੀਆਂ, ਸੇਵਾ ਕਰਤ ਹੋਏ ਨਹਿ ਕਾਮੀ। ਫਿਰ ਉਹ ਗੁਰੂ ਘਰ 'ਚ ਸੇਵਾ ਵੀ ਕਰੇ ਨਾ, ਉਹ 'ਚ ਕੋਈ ਕਾਮਨਾ ਨਹੀਂ ਹੁੰਦੀ। ਪਾਠ ਕਰਦੇ ਜੀ ਕਹਿੰਦੇ ਮੇਰੇ ਬੱਚੇ ਸੌਖੇ ਰਹਿਣ। ਪਾਠ ਕਾਹਦੇ ਵਾਸਤੇ ਕਰਦਾ ਜੀ? ਮੈਨੂੰ ਦੇਹ ਅਰੋਗਤਾ ਮਿਲ ਜਾਏ। ਤੂੰ ਪਾਠ ਕਾਹਦੇ ਵਾਸਤੇ ਕਰਦਾ ਜੀ? ਬੱਚੇ ਪੜ੍ਹ ਵਿੱਦਿਆ ਪੜ੍ਹਨ। ਤੂੰ ਪਾਠ ਕਾਹਦੇ ਵਾਸਤੇ ਕਰਦਾ ਜੀ? ਮੈਨੂੰ ਸੁੱਖ ਮਿਲ ਜਾਏ। ਕਾਮਨਾ ਹੈਗੀ ਹੈ ਕਿ ਨਹੀਂ? ਤੇ ਜਿਹਦਾ ਮਨ ਹੀ ਵਿਕ ਗਿਆ ਤੇ ਉਹ ਕਹੇਗਾ ਕਿ ਉਹ ਸੇਵਾ ਕਰਦਾ ਬਸ, ਕਾਮਨਾ ਕੋਈ ਨਹੀਂ।
ਕੋਈ ਕਾਮਨਾ ਨਹੀਂ। ਕਿਉਂ ਨਹੀਂ ਕਾਮਨਾ? ਆ ਪਿੱਛੇ ਪੜ੍ਹ ਕੇ ਤਾਂ ਕਾਮਨਾ ਕਿੱਥੇ ਰਹਿ ਜਾਣੀ ਹੈ? ਪ੍ਰਤਪਾਲਣਾ ਕਰਦਾ ਹੈ ਸਤਿਗੁਰੂ, ਆਪ ਸਮਾਰਦਾ ਹੈ, ਸਭ ਬੰਧਨ ਕੱਟ ਦਿੰਦਾ, ਫਿਰ ਕੀ ਪ੍ਰਤਪਾ ਕੋਈ ਕਾਮਨਾ ਰਹਿ ਗਈ? ਗੁਰੂ ਬਾਬਾ ਜੀ ਸੇਵਾ ਕਰਤ ਹੋਏ ਨਿਹਕਾਮੀ ਤਿਸ ਕੋ ਹੋਤ ਰੱਬ ਮਿਲ ਜਾਂਦਾ ਹੈ। ਸੇਵਕ ਤੇ ਸੁਆਮੀ ਦਾ ਹੈ। ਸੁਆਮੀ ਕੋ ਗ੍ਰਹਿ ਜੋ ਸਦਾ ਸਵਾਨ ਤਜਤ ਨਹੀਂ ਨਿਤ। ਉਹ ਫਿਰ ਕਿਵੇਂ ਘਰ ਛੱਡੇ ਸੇਵਕ ਜਿਹੜਾ ਗੁਰੂ ਦਾ ਸੇਵਕ ਬਣ ਗਿਆ। ਗੁਰੂ ਮਹਾਰਾਜ ਕਹਿੰਦੇ ਆਪਣੀ ਕਿਰਪਾ ਜਿਸ ਆਪ ਕਰੇ, ਜਿਹਦੇ ਤੇ ਉਹ ਆਪਣੀ ਕਿਰਪਾ ਆਪ ਕਰ ਦਿੰਦਾ ਹੈ, ਆਪ ਕਰਦਾ ਹੈ, ਫਿਰ ਕੀ ਹੈ? ਨਾਨਕ ਸੋ ਸੇਵਕ ਗੁਰ ਕੀ ਮੱਤ। ਜਿਹਦੇ ਤੇ ਕਿਰਪਾ ਉਹਦੇ ਗੁਰੂ ਦੀ ਮੱਤ ਲੈਂਦਾ ਉਹੀ ਹੈ, ਗੁਰੂ ਦੇ ਉਪਦੇਸ਼ ਨੂੰ ਉਹੀ ਗ੍ਰਹਿਣ ਕਰਦਾ ਜਿਹਦੇ ਤੇ ਉਹਦੇ ਸਿਰ ਤੇ ਹੱਥ ਹੁੰਦਾ ਹੈ, ਦੂਸਰਾ ਨਹੀਂ ਕੋਈ ਲੈ ਸਕਦਾ ਹੈ। ਗੁਰੂ ਦੀ ਵਡਿਆਈ ਹੈ ਨਾ, ਫਿਰ ਗੁਰੂ ਦੀ ਕਿਰਪਾ ਹੈ। ਪਰ ਜਿਹੜਾ ਸਿੱਖ ਕਹੇ ਵੀ ਮੈਂ ਕੁਛ ਨਹੀਂ ਹੈਗਾ ਇਸ ਘਰ ਦੇ ਵਿੱਚ, ਇਹ ਗੁਰੂ ਦਾ ਘਰ ਹੈ। ਗੁਰ ਕੈ ਗ੍ਰਹਿ ਸੇਵਕ ਜੋ ਰਹੈ, ਗੁਰ ਕੀ ਆਗਿਆ ਮਨ ਮੈਂ ਸਹੈ। ਦੁੱਖ ਸਹਿ ਲੈਂਦਾ ਬੰਦਾ ਹੈ, ਕਹਿੰਦਾ ਜੀ ਮੈਂ ਤਾਂ ਇਹਦੀ ਬਹੁਤ ਬਰਦਾਸ਼ਤ ਕਰ ਲਿਆ, ਬੜਾ ਸਹਿ ਲਿਆ। ਇਹ ਸਹਿਣਾ ਕੀ ਹੈ? ਇਹੀ ਹੈ ਗੁਰੂ ਦੀ ਆਗਿਆ ਨੂੰ ਮੰਨਣਾ ਹੈ। ਗੁਰ ਕੀ ਆਗਿਆ ਮਨ ਮੈਂ ਸਹੈ, ਸੋ ਹੈ ਗੁਰੂ ਕਰਾ ਰਿਹਾ, ਜੋ ਕਰ ਰਿਹਾ ਗੁਰੂ ਕਰਾ ਰਿਹਾ, ਸਹੀ ਹੈ ਗੁਰੂ ਕੇ ਸਿੱਖਾਂ ਨੇ, ਇਹ ਗੁਰੂ ਦੀ ਆਗਿਆ ਹੈ, ਗੁਰੂ ਦਾ ਉਪਦੇਸ਼ ਹੈ। ਫਿਰ ਮਹਾਰਾਜ ਕਹਿੰਦੇ ਉਸ ਸੇਵਕ ਦੇ ਕਾਰਜ ਉਹ ਰਾਸ ਕਰ ਦਿੰਦਾ ਜਿਹੜਾ ਸਿੱਖ ਗੁਰੂ ਦੇ ਉਪਦੇਸ਼ ਨੂੰ ਮੰਨਦਾ ਹੈ। ਬਾਕੀ ਵਿਚਾਰ ਕੱਲ੍ਹ, ਸਮਾਂ ਹੋ ਗਿਆ। ਸਤਿਗੁਰ ਕਿਰਪਾ ਕਰਨ ਇਹ ਸਾਡਾ ਵੀ ਜਿਹੜਾ ਮਨ ਚਿੱਤ ਕਰਕੇ ਕਦਮ ਕਦਮ ਅਸੀਂ ਗੁਰੂ ਦੇ ਦਰਬਾਰ ਚ ਆਉਂਦੇ ਹਾਂ, ਇਹ ਗੁਰੂ ਦਾ ਘਰ ਹੈ, ਗੁਰੂ।